Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਇਨਸਾਨ ਨੂੰ ਸਿਕਿਉਰਿਟੀ ਦੇਣੀ ਇਹਨਾਂ ਲਈ ਬੜੀ ਜ਼ਰੂਰੀ। ਸਿੱਧੂ ਮੂਸੇਵਾਲੇ ਦੀ ਤਾਂ ਵਿਡਰਾਅ ਕਰਤੀ, ਜਿਹੜੇ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰ ਦਿਆਂਗੇ। ਆ ਜੋੜੇ ਹੱਥ ਭਗਵੰਤ ਮਾਨ ਜੀ, ਕੋਈ ਸ਼ਰਮ ਕਰ ਲਓ, ਬੇਸ਼ਰਮ ਇਨਸਾਨ ਤੁਹਾਡੇ ਤੋਂ ਵੱਡਾ ਕੋਈ ਹੋ ਨਹੀਂ ਸਕਦਾ। Why would you need to give the man security? ਉਹ ਦਿੱਲੀ ਦਾ ਰਹਿਣ ਵਾਲਾ, ਜੇ ਉਹਨੂੰ ਕੋਈ ਖਤਰਾ, ਦਿੱਲੀ ਪੁਲਿਸ ਉਹਦੀ ਸੇਫਟੀ ਐਂਡ ਸਿਕਿਉਰਿਟੀ ਇੰਸ਼ੋਰ ਕਰੂਗੀ। Why should the people of Punjab pay for ਇਹਨੂੰ? ਤੁਸੀਂ Z+ security ਦਾ ਮਤਲਬ ਹੈ ਕਿ ਇਹਨੂੰ 60 ਤੋਂ 70 ਮੁਲਾਜ਼ਮ ਤੁਸੀਂ ਰਾਊਂਡ ਦਾ ਕਲੌਕ ਇਹਨੂੰ ਦੋਗੇ, ਘਰ ਦੇ ਲਈ ਅੱਡ, ਇਹਦੇ ਲਈ ਅੱਡ, ਇਹਦੇ ਪਰਿਵਾਰ ਲਈ ਅੱਡ, ਗੱਡੀਆਂ ਅੱਡ ਚੱਲਣਗੀਆਂ ਇਹਦੇ ਨਾਲ, ਲੱਖਾਂ ਦਾ ਖਰਚਾ ਹਰ ਮਹੀਨੇ ਤੇ ਹੋਊਗਾ। ਕੀ ਇਹ ਜਸਟੀਫਾਈਡ ਹੈ ਕਿ ਨਹੀਂ? ਸੋ ਮੈਂ ਇਸ ਐਕਸ਼ਨ ਨੂੰ ਪੰਜਾਬ ਸਰਕਾਰ ਦੇ ਭਗਵੰਤ ਮਾਨ ਦੇ ਹੋਮ ਮਿਨਿਸਟਰ ਹੋਣ ਦੇ ਨਾਤੇ ਕੰਡੈਮ ਕਰਦਾ। ਥਾਣਿਆਂ 'ਚ ਤੁਹਾਡੀ ਪੁਲਿਸ ਨਹੀਂ, ਜੇਲ੍ਹਾਂ 'ਚ ਤੁਹਾਡੇ ਤੋਂ ਕ੍ਰਾਈਮ ਰੁਕ ਨਹੀਂ ਰਿਹਾ। ਹਾਲਾਤ ਪੰਜਾਬ ਦੇ ਇੰਨੇ ਮਾੜੇ ਹੋਏ ਆ, ਲੋਕ ਛੱਡ ਛੱਡ ਪੰਜਾਬ ਤੋਂ ਇੰਡਸਟਰੀ ਬਾਹਰ ਜਾ ਰਹੀ ਹੈ, ਮਗਰ you are only want to stick to your chair ਕਿ ਤੁਹਾਡੀ ਕੁਰਸੀ ਬਚੀ ਰਵੇ, ਚਮਚੀ ਮਾਰੀ ਜਾਵਾਂ ਦਿੱਲੀ ਦੀ, ਦਿੱਲੀ ਦੇ ਰਿਮੋਟ ਕੰਟਰੋਲ ਨਾਲ ਚੱਲਾਂ, ਦਿੱਲੀ ਨੂੰ ਖੁਸ਼ ਰੱਖਾਂ, ਮਗਰ ਪੰਜਾਬ ਦੀ ਕੋਈ ਫਿਕਰ ਨਾ ਕਰਾਂ।
Bikram Majithia ਜੀ ਨੂੰ ਫੋਬੀਆ ਹੋਇਆ ਹੋਇਆ ਹੈ ਆਮ ਆਦਮੀ ਪਾਰਟੀ ਦਾ। ਸੋ ਇਸ ਕਰਕੇ ਉਹਨਾਂ ਨੂੰ ਮੈਂ ਇਹ ਕਹੂੰਗਾ ਕਿ ਸਾਡੇ ਉੱਪਰ ਧਿਆਨ ਦੇਣ ਦੀ ਬਜਾਏ ਉਹ ਆਪਦੇ ਅਕਾਲੀ ਦਲ ਦਾ ਜੋ ਪਤਾਲ ਦੇ ਵਿੱਚ ਵੜਦੀ ਜਾ ਰਹੀ ਹੈ ਅਕਾਲੀ ਦਲ, ਉਹਦਾ ਗਿਰਾਵਟ ਵੱਲ ਚੱਲਿਆ ਹੋਇਆ ਉਹਨਾਂ ਦਾ ਗ੍ਰਾਫ, ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰਨ ਤਾਂ ਸ਼ਾਇਦ ਅੱਗੇ ਨੂੰ ਜ਼ਮਾਨਤ ਉਹਨਾਂ ਦੀਆਂ ਬਚ ਜਾਣ।
ਜਿਹੜੇ ਐਲੀਗੇਸ਼ਨ ਲਗਾਏ ਹੁੰਦੇ, ਕਿੰਨੀ ਕੁ ਸੱਚਾਈ ਹੈ?
ਕਿਹੜੇ ਐਲੀਗੇਸ਼ਨ ਜੀ?
ਉਹ ਕਹਿ ਰਹੇ ਕਿ ਹਾਂ ਵੀ Z+ security.
Total nonsense, ridiculous ਹੈ ਜੀ ਸਭ। ਉਹਨਾਂ ਨੂੰ ਮੈਂ ਇਹੀ ਕਹਿ ਰਿਹਾ ਵੀ ਉਹਨਾਂ ਨੂੰ ਫੋਬੀਆ ਹੋਇਆ ਹੋਇਆ ਹੈ। ਜੇ ਇੰਨਾ ਹੀ ਧਿਆਨ ਉਹ ਅਕਾਲੀ ਦਲ ਦੇ ਸਰਵਾਈਵਲ ਵੱਲ ਲਾ ਦੇਣ ਤਾਂ।